ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਿਹੜਾ ਕ੍ਰਿਮਨਲ ਅਤੇ ਗੈਂਗਸਟਰ ਅੰਸਾਰਾ ਉਹਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆਂ ਬੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਈ ਉਸੇ ਲੜੀ ਚ ਕ੍ਰਿਮਨਲਸ ਤੇ ਗੈਂਗਸਟਰਸ ਦੇ ਖਿਲਾਫ ਕੰਮ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਹਾਸਲ ਹੋਈ ਜਦੋਂ ਐਸਪੀਡੀ ਗੁਰਮਨ ਸਿੰਘ ਬੈਂਸ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਡੀਐਸਪੀ ਡੀ ਰਜੇਸ਼ ਮਲੋਤਰਾ ਡੀਐਸਪੀ ਸਿਟੀ 1 ਸਤਨਾਮ ਸਿੰਘ ਐਸਐਚਓ ਪੋਤਵਾਲੀ ਤੇ ਇੰਜਾਰ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੀ ਟੀਮ ਨੇ ਇਹ ਜਿਹੜੇ ਤਿੰਨ ਦੋਸ਼ੀ ਆ ਇਹਨਾਂ ਨੂੰ ਕਾਬੂ ਕੀਤਾ ਐਂਡ ਇਹਨਾਂ ਤੋਂ 4 32 ਬੋਰ ਦੇ ਜਿਹੜੇ ਪਿਸਟਲ ਆ ਵਧੀਆ ਕੁਆਲਟੀ ਦੇ ਉਹ ਬਰਾਮਦ ਹੋਏ ਇਹ ਤਿੰਨੇ ਦੋਸ਼ੀ ਭੀਮ ਨਗਰ ਪਟਿਆਲਾ ਪੁਰਾਣੇ ਸ਼ਹਿਰ ਦੇ ਏਰੀਏ ਦੇ ਰਹਿਣ ਵਾਲੇ ਆ ਤੇ ਇਹ ਤਿੰਨੇ ਦੋਸ਼ੀਆਂ ਤੇ ਕਬੀਰ ਤੇ ਈਸ਼ੂ ਤੇ ਤੇ ਜਿਹੜਾ ਆਕਾਸ਼ ਦੋਸ਼ੀ ਆ ਇਹਨਾਂ ਤਿੰਨਾਂ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਤਰਾਵਾਂ ਦੇ ਕਈ ਮੁਕਦਮੇ ਆ ਜਿਹੜੇ ਨੇ ਉਹ ਦਰਜ ਨੇ ਇਹਨਾਂ ਤਿੰਨਾਂ ਦੋਸ਼ੀਆਂ ਤੇ ਐਨਡੀਪੀਐਸ ਐਕਟ ਦੇ ਇਰਾਦਾ ਕਤਲ ਦੇ ਲੁੱਟ ਖੋਹ ਡਕੈਤੀ ਦੇ ਪਰਚੇ ਪਹਿਲਾਂ ਵੀ ਦਰਜ ਨੇ ਇਹ ਤਿੰਨਾਂ ਦੋਸ਼ੀਆਂ ਨੇ ਦੂਜੇ ਸੂਬੇ ਤੋਂ ਵੈਪਨ ਸਮਗਲ ਕਰਕੇ ਇੱਥੇ ਆਈ ਸੀ ਤੇ ਪਹਿਲਾਂ ਵੀ ਇਹਨਾਂ ਨੇ ਕਈ ਵੈਪਨਸ ਦੀ ਖੇਪ ਜਿਹੜੀ ਹੈ ਕਈ ਵਾਰੀ ਸਮਗਲ ਕੀਤੀ ਸੀ ਤੇ ਇਹਨਾਂ ਵੈਪਨਸ ਨਾਲ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਟਿਆਲੇ ਸ਼ਹਿਰ 'ਚ ਮੁਸਤਦੀ ਨਾਲ ਕਾਰਵਾਈ ਕਰਦੇ ਹੋਏ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨੇ ਦੋਸ਼ੀ ਅਰੈਸਟ ਕੀਤੇ ਇਹਨਾਂ ਤੋਂ 4 ਵੈਪਨਸ ਜਿਹੜੇ ਉਹ ਬਰਾਮਦ ਹੋਏ ਆ ਤੇ ਜਿਹੜੀ ਕਿਸੇ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ ਉਸ ਵਾਰਦਾਤ ਨੂੰ ਟਾਲਿਆ ਜਾ ਸਕਿਆ ਸਰ ਵੈਪਨਸ ਦੇ ਬਾਰੇ ਕੋਈ ਇਨਫੋਰਮੇਸ਼ਨ ਹੈ ਦੇਖੋ ਵੈਪਨਸ ਦਾ ਜੀ ਬੈਕਵਰਡ ਲਿੰਕੇਜ ਮਧ ਪ੍ਰਦੇਸ਼ ਤੱਕ ਜਾ ਰਿਹਾ ਤੇ ਬੇਸਿਕਲੀ ਜਿਹੜਾ 골ਡੀ ਢਿੱਲੋਂ ਗੈਂਗ ਦਾ ਫੁੱਟਪ੍ਰਿੰਟ ਹੈਗਾ ਜਿਵੇਂ ਪਹਿਲਾਂ ਵੀ ਅਸੀਂ 골ਡੀ ਢਿੱਲੋਂ ਗੈਂਗ ਤੇ ਪਟਿਆਲਾ ਪੁਲਿਸ ਨੇ ਕਾਫੀ ਕੰਮ ਕੀਤਾ ਤੇ ਇਹਦੇ ਚ ਵੀ ਜਿਹੜਾ ਅੱਗੇ ਤਫਤੀਸ਼ ਚ ਮੈਨੂੰ ਲੱਗਦਾ ਕਿਤੇ ਨਾ ਕਿਤੇ 골ਡੀ ਢਿੱਲੋਂ ਗੈਂਗ ਦੇ ਫੁੱਟਪ੍ਰਿੰਟਸ ਜਿਹੜੇ ਆ ਉਹ ਇਸ ਕੇਸ 'ਚ ਨਜ਼ਰ ਆਉਣਗੇ ਸਰ ਇਹ ਅਰੈਸਟ ਜਿੱਥੋਂ ਪਈ ਦੀ ਇਹਨਾਂ ਦੀ ਅਰੈਸਟ ਜਿੱਥੋਂ ਮੌਕੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉੱਥੋਂ ਪਈ ਸੀ ਜੀ ਬਾਕੀ ਉਹ ਤਫਤੀਸ਼ ਦਾ ਵਿਸ਼ਾ ਉਹਦੇ ਬਾਰੇ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ ਸਵਾਗਤ ਕਰਦੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਾਈਬਰ ਕ੍ਰਿਮੀਨਲਸ ਨੇ ਜਿਹੜੇ ਸਾਈਬਰ ਪਲੈਟਫਾਰਮਸ ਦੀ ਵਰਤੋਂ ਕਰਕੇ ਸਾਈਬਰ ਫਰਾਡਸ ਕਰਦੇ ਆ ਉਹਨਾਂ ਤੇ ਕਾਰਵਾਈ ਅਸੀਂ ਬੜੀ ਸਰਗਰਮੀ ਨਾਲ ਕਰਦੇ ਰਹੇ ਨੇ ਉਸੇ ਫਰਾਡ ਦੇ ਖਿਲਾਫ ਕਾਰਵਾਈ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਐਸਪੀਡੀ ਗੁਰਮੰਦ ਸਿੰਘ ਬੈਂਸ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਡੀਐਸਪੀ ਸਿਟੀ ਮਨ ਸਤਨਾਮ ਸਿੰਘ ਡੀਐਸਪੀ ਡੀ ਰਜੇਸ਼ ਮਲੋਤਰਾ ਇਨਚਾਰਜ ਸੀਆਈਏ ਪਟਿਆਲਾ ਪ੍ਰਦੀਪ ਬਾਜਵਾ ਦੀ ਟੀਮਾਂ ਨੇ ਦੋ ਦੋਸ਼ੀ ਜਿਹੜੇ ਕਿ ਕੁਰੂਖੇਤਰ ਦੇ ਇਹ ਸੋਨੂ ਤੇ ਜਿਹੜੇ ਅਜੈ ਹੈਗੇ ਆ ਕੁਰੂਖੇਤਰ ਹਰਿਆਣਾ ਨੂੰ ਬਿਲੋਂਗ ਕਰਦੇ ਆ ਇਹਨਾਂ ਨੂੰ ਅਰੈਸਟ ਕੀਤਾ ਗਿਆ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇਹ ਦੋਨੇ ਦੋਸ਼ੀਆਂ ਤੋਂ 184 184 ਵਰਕਿੰਗ ਕੰਡੀਸ਼ਨ ਚ ਜਿਹੜੇ ਵਕ ਵਕ ਬੈਂਕਾਂ ਦੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਅਸੀਂ ਬਰਾਮਦ ਕੀਤੇ ਇਹ ਦੋ ਦੋਸ਼ੀ ਇੰਨੇ ਖਰਾਫਾਤੀ ਤੇ ਨੌਸਰਬਾਜ਼ ਨੇ ਕਿ ਇਹਨਾਂ ਨੇ 150 ਤੋਂ ਜ਼ਿਆਦਾ ਵਾਰ ਦਾਤਾ ਪੰਜਾਬ ਹਰਿਆਣਾ ਰਾਜਸਥਾਨ ਤੇ ਦਿੱਲੀ 'ਚ ਏਟੀਐਮ ਸਵੈਪਿੰਗ ਦੀ ਕੀਤੀਆਂ ਨੇ ਤੇ 20 ਤੋਂ 25 ਲੱਖ ਰੁਪਏ ਦਾ ਲੋਕਾਂ ਦਾ ਹਾਰਡਹੈਂਡ ਮਣੀ ਜਿਹੜਾ ਉਹ ਇਹਨਾਂ ਨੇ ਇਸ ਕੋਸ਼ਿਸ਼ ਨਾਲ ਉਹਨਾਂ ਦੇ ਖਾਤਿਆਂ ਚੋਂ ਸਾਈਫਨ ਆਫ ਕੀਤਾ ਇਹਨਾਂ ਦਾ ਤਰੀਕਾ ਵਾਰਦਾ ਦੇ ਸੀਗਾ ਕਿ ਇਹ ਏਟੀਐਮਸ ਦੇ ਬਾਹਰ ਖੜ ਕੇ ਜਿਹੜੇ ਕੋਈ ਬਜ਼ੁਰਗ ਨੇ ਜਾਂ ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਲੋਕ ਨੇ ਜਿਨ੍ਹਾਂ ਨੂੰ ਏਟੀਐਮ ਕਾਰਡ ਦੀ ਸਹੀ ਵਰਤੋਂ ਕਰਨ ਦਾ ਤਰੀਕਾ ਨਹੀਂ ਪਤਾ ਆ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ ਉਹਨਾਂ ਨੂੰ ਇੱਕ ਨਕਲੀ ਕਾਰਡ ਦੇ ਕੇ ਤੇ ਉਹਨਾਂ ਤੋਂ ਅਸਲੀ ਕਾਰਡ ਲੈ ਕੇ ਤੇ ਓਟੀਪੀ ਲੈ ਕੇ ਉਹਨਾਂ ਦੇ ਖਾਤਿਆਂ ਤੋਂ ਪੈਸੇ ਕਢਾ ਲੈਂਦੇ ਸੀ ਇਸ ਦੋ ਦੋਸ਼ੀਆਂ ਦੀ ਅਰੈਸਟ ਨਾਲ ਸਾਨੂੰ ਅੱਗੇ ਵੀ ਕਾਫੀ ਇਸ ਗੈਂਗ ਚ ਹੋਰ ਮੈਂਬਰਸ ਦਾ ਵੀ ਪਰਦਾਫਾਸ਼ ਹੋਣ ਦੀ ਉਮੀਦ ਹੈ ਪਰੰਤੂ ਜੇ ਆਪਾਂ ਗਿਣਤੀ ਵੇਖੀਏ 184 ਵਰਕਿੰਗ ਕੰਡੀਸ਼ਨ ਚ ਕ੍ਰੈਡਿਟ ਤੇ ਡੈਬਿਟ ਕਾਰਡ ਇੱਕ ਬਹੁਤ ਵੱਡੀ ਰਿਕਵਰੀ ਤੇ 150 ਤੋਂ ਜ਼ਿਆਦਾ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੁਣ ਅਸੀਂ ਸਬੰਧਤ ਬੈਂਕਾਂ ਨਾਲ ਵੀ ਪੱਤਰ ਵਿਵਹਾਰ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਜਿਹੜਾ ਗਲਤ ਤਰੀਕੇ ਨਾਲ ਨੌਸਰਬਾਜ਼ੀ ਕਰਕੇ ਇਹਨਾਂ ਨੇ ਲੋਕਾਂ ਦਾ ਹਾਰਡ ਅਨਡ ਕੈਸ਼ ਜਿਹੜਾ ਉਹ ਸਾਈਫਨ ਆਫ ਕੀਤਾ ਆ ਉਹਨੂੰ ਵੀ ਫ੍ਰੀਜ਼ ਕਰਾਇਆ ਜਾਵੇ ਤੇ ਲੋਕਾਂ ਦੇ ਖਾਤਿਆਂ 'ਚ ਵਾਪਸ ਕਰਾਇਆ ਜਾਵੇ ਸਰ ਲੱਗਦਾ ਕਿ ਜਿਹੜੀਆਂ ਕਬਰੀਆਂ ਜਿਹੜੀਆਂ ਹੋ ਸਕਦੀਆਂ ਬਿਲਕੁਲ ਜੀ ਅੱਗੇ ਕਾਫੀ ਇਹਦੇ 'ਚ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਆ ਗੈਂਗ ਦਾ ਜਿਹੜਾ ਮਾਸਟਰਮਾਈਂਡ ਆ ਉਹ ਵੀ ਸਾਡੇ ਰੈਡਾਰ ਤੇ ਹੈਗਾ ਆ ਪਰੰਤੂ ਉਹਦੇ ਬਾਰੇ ਅਜੇ ਦੱਸ ਨਹੀਂ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਆਨਗੋਇੰਗ ਹੈਗੀ ਹੈ ਪਰੰਤੂ 150 ਤੋਂ ਜ਼ਿਆਦਾ ਹਰਿਆਣਾ ਚੰਡੀਗੜ੍ਹ ਪੰਚਕੂਲਾ ਜੈਪੁਰ ਮਤਲਬ ਦੇਖੀਏ ਤੇ ਸਾਰੇ ਨਾਰਥ ਇੰਡੀਆ 'ਚ ਇਹਨਾਂ ਨੇ ਇਹ ਕੰਮ ਕੀਤਾ ਆ ਤੇ ਇਟ ਇਜ਼ ਅ ਹਿਊਜ ਕੁਆਂਟੀਟੀ ਮਤਲਬ 20 ਤੋਂ 25 ਲੱਖ ਰੁਪਈਆ ਦੇਖੋ ਮਤਲਬ ਲੋਕੀ ਇਹ ਨਹੀਂ ਮਿਹਨਤ ਨਾਲ ਆਪਣੇ ਆਪਣੇ ਕੰਮਕਾਜ ਕਰਕੇ ਪੈਸਾ ਕਮਾਉਂਦੇ ਆ ਤੇ ਇਹੋ ਜਿਹੇ ਨੌਸਰਬਾਜ਼ ਜਿਹੜੇ ਆ ਉਹ ਲੋਕਾਂ ਨੂੰ ਠੱਗ ਕੇ ਉਹਨਾਂ ਦਾ ਹਾਰਡ ਹੈਂਡ ਮਨੀ ਜਿਹੜਾ ਆ ਉਸ ਆਈਫਨ ਆਫ ਕਰਦੇ ਆ ਤੇ ਮੈਨੂੰ ਲੱਗਦਾ ਕਿ ਆਮ ਪਬਲਿਕ ਨੂੰ ਬੜੀ ਰੀਲੀਫ ਮਿਲੂਗੀ ਇਹਦੇ ਨਾਲ ਤੇ ਅਸੀਂ ਸਬੰਧਿਤ ਬੈਂਕਾਂ ਨਾਲ ਵੀ ਅੱਗੇ ਕੋਆਰਡੀਨੇਸ਼ਨ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਨੇ ਮਨੀ ਸਾਈਫਨ ਆਫ ਕੀਤਾ ਉਹ ਲੋਕਾਂ ਦੇ ਖਾਤੇਾਂ 'ਚ ਵਾਪਸ ਕੋ ਟਾਰਗੇਟ ਜਾ ਕੇ ਬਜ਼ੁਰਗਾਂ ਨੂੰ ਕੀਤਾ ਜਾਂਦਾ ਸੀ ਜਾਂ ਹੋਰ ਜਿਵੇਂ ਮੈਂ ਪਹਿਲਾਂ ਦੱਸਿਆ ਜੀ ਜਿਹੜੇ ਬਜ਼ੁਰਗ ਹੁੰਦੇ ਆ ਜਿਹੜੇ ਫਾਈਨੈਂਸ਼ੀਅਲੀ ਇਲਟਰੇਟ ਬੰਦੇ ਹੁੰਦੇ ਜਿਨ੍ਹਾਂ ਨੂੰ ਏਟੀਐਮ ਕਾਰਡ ਨੂੰ ਜਾਂ ਕ੍ਰੈਡਿਟ ਜਾਂ ਡੈਬਿਟ ਕਾਰਡ ਨੂੰ ਯੂਜ਼ ਕਰਨ ਦਾ ਪ੍ਰੋਸੈਸ ਨਹੀਂ ਪਤਾ ਹੁੰਦਾ ਇਹ ਉਹਨਾਂ ਨੂੰ ਬੇਸਿਕਲੀ ਠੱਗਦੇ ਸੀ ਤੇ ਆਪਣੇ ਸ਼ਿਕੰਜੇ 'ਚ ਲੈ ਕੇ ਤੇ ਉਹਨਾਂ ਦਾ ਕਾਰਡ ਸਵੈਪ ਕਰਕੇ ਉਹਨਾਂ ਨੂੰ ਕੋਈ ਹੋਰ ਕਾਰਡ ਦੇ ਕੇ ਫਿਰ ਉਹਨਾਂ ਤੋਂ ਪੈਸੇ ਖੜਾਏ ਜਾਂਦੇ ਨੇ ਇਹ ਸਭ ਕਿੱਥੋਂ ਚੱਲ ਰਿਹਾ ਇਹਨਾਂ ਦਾ ਮਾਸਟਰ ਮਾਈਂਡ ਕਿੱਥੋਂ ਵਰਕ ਕਰ ਰਿਹਾ ਸਰ ਦੇਖੋ ਜੀ ਇਹਨਾਂ ਦਾ ਹਰਿਆਣਾ ਤੇ ਕੁਰੂਖੇਤਰ ਏਰੀਏ ਤੋਂ ਇਹ ਸ ਤੇ ਅਸੀਂ ਇਹਦੇ ਚ ਅੱਗੇ ਹੋਰ ਵੀ ਅਰੈਸਟਾਂ ਕਰਾਂਗੇ ਤੇ ਸਾਡੀ ਇਨਵੈਸਟੀਗੇਸ਼ਨ ਅਜੇ ongoing ਹੈ। ਵੱਡਾ ਵੱਡਾ ਨੈਕਸਸ ਸੀਗਾ ਇਹ ਨੈਕਸਸ ਬਣ ਕੇ ਆਇਆ। ਹਾਂਜੀ ਹਾਂਜੀ ਇਹ ਵੱਡਾ ਨੈਕਸਸ ਸੀਗਾ ਜੀ 150 ਤੋਂ ਜ਼ਿਆਦਾ ਵਾਰਦਾਤਾ ਨੇ ਜਿਵੇਂ ਮੈਂ ਪਹਿਲਾਂ ਦੱਸਿਆ। ਤੇ ਅਸੀਂ ਅੱਗੇ ਵੀ ਇਹਦੇ ਚ ਪੂਰੀ ਸਾਇੰਟਿਫਿਕ ਤਰੀਕੇ ਨਾਲ ਤੇ ਟੈਕਨੀਕਲੀ ਸਾਊਂਡ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੋਈ ਜਗ੍ਹਾ ਨਹੀਂ ਕਰ ਰਹੇ ਚਲੰਦੀ ਲੱਗਦਾ ਸਾਈਬਰ ਕ੍ਰਾਈਮ ਬਾਰੇ। ਹੁਣ ਇਸ ਕਿਵੇਂ ਜਾਗੂ ਕਰਦੇ? ਦੇਖੋ ਜੀ ਅਸੀਂ ਸਾਈਬਰ ਕ੍ਰਾਈਮ ਬਾਰੇ ਤੇ ਫਾਈਨੈਂਸ਼ੀਅਲ ਕ੍ਰਾਈਮ ਬਾਰੇ ਜਿਹੜੇ ਸਾਡੇ ਐਜੂਕੇਸ਼ਨ ਸੈੱਲ ਬਣੇ ਹੋਏ ਆ ਉਹ ਲਗਾਤਾਰ ਸਾਈ ਤੇ ਫਾਈਨੈਂਸ਼ੀਅਲ ਕਰਾਈਮ ਦੇ ਡਿਜੀਟਲ ਅਰੈਸਟ ਦੇ ਕਈ ਤਰੀਕੇ ਦੇ ਸੈਮੀਨਾਰ ਲਗਾ ਕੇ ਜਿਹੜੇ ਆਮ ਸਿਟੀਜ਼ਨਸ ਨੇ ਉਹਨਾਂ ਨੂੰ ਜਾਗਰੂਕ ਅਸੀਂ ਕਰਦੇ ਆਏ ਹਾਂ ਪਰੰਤੂ ਮੇਰੀ ਇਹੀ ਅਪੀਲ ਆ ਕਿ ਕਿਸੇ ਵੀ ਤਰੀਕੇ ਦੇ ਡਿਜੀਟਲ ਅਰੈਸਟ ਦਾ ਜੇ ਤੁਹਾਨੂੰ ਮੈਸੇਜ ਆਂਦਾ ਤੇ ਉਹਨੂੰ ਬਿਲਕੁਲ ਇਗਨੋਰ ਕੀਤਾ ਜਾਵੇ ਕੋਈ ਵੀ ਜਿਵੇਂ ਆਰਬੀਆਈ ਐਸਬੀਆਈ ਜਾਂ ਕਿਸੇ ਵੀ ਬੈਂਕ ਦਾ ਆਫੀਸ਼ੀਅਲ ਬਣ ਕੇ ਤੁਹਾਨੂੰ ਫੋਨ ਕਰਕੇ ਤੁਹਾਡੇ ਆਧਾਰ ਦੇ ਡਿਟੇਲਸ ਵਗੈਰਾ ਦੱਸ ਕੇ ਜੇ ਤੁਹਾਡੇ ਤੋਂ ਵਨ ਟਾਈਮ ਪਾਸਵਰਡ ਜਾਂ ਤੁਹਾਡਾ ਆਧਾਰ ਕਾਰਡ ਜਾਂ ਕੇਵਾਈਸੀ ਦੀ ਕਾਪੀਆਂ ਮੰਗਦਾ ਤੇ ਕਾਈਂਡਲੀ ਉਹਨੂੰ ਨਾ ਪ੍ਰੋਵਾਈਡ ਕੀਤੀਆਂ ਜਾਣ ਕਿਉਂਕਿ ਅੱਜਕੱਲ ਸਾਈਬਰ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਆ ਕਿ ਲੋਕਾਂ ਨੂੰ ਸਾਈਬਰ ਕ੍ਰਾਈਮ ਦੇ ਬਾਰੇ ਅਵੇਅਰਨੈਸ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਸਰ ਇੱਕ ਪਤਾ ਲੱਗਿਆ ਜੀ ਕ੍ਰੈਡਿਟ ਕਾਰਡ ਕਿੱਥੇ ਚਲਾਉਂਦੇ ਸੀ ਕਿ ਕੀ ਇਹ ਜੀ ਜਿੱਥੋਂ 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 ਲੈ ਲਿਆ ਫਿਰ ਉਸ ਏਰੀਆ 'ਚ ਨਹੀਂ ਇੱਕ ਵਾਰੀ ਉੱਥੋਂ ਉਹਨੂੰ ਲੈ ਕੇ ਫਿਰ ਕਿਸੇ ਦੂਸਰੇ ਏਰੀਆ 'ਚ ਚਲਾਉਂਦੇ ਸੀ ਤਾਂ ਕਿ ਜੇਕਰ ਉੱਥੋਂ ਦੇ ਕੈਮਰੇ ਚੈੱਕ ਕੀਤੇ ਜਾਣ ਤੇ ਉੱਥੋਂ ਦੇ ਕੈਮਰਿਆਂ 'ਚ ਆਣ ਨਾ ਇਹ ਵੱਖਰੀ ਵੱਖਰੀ ਜਗ੍ਹਾ ਰਹੀ ਆ ਹਾਂਜੀ ਵੱਖਰੀ ਵੱਖਰੀ ਜਗ੍ਹਾ ਥੈਂਕ ਯੂ